ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ 25 ਸਤੰਬਰ ਸਾਲ 2025 ਤੇ ਦਿਨ ਵੀਰਵਾਰ, ਸਵੇਰ ਦੇ 3 3:30 ਵਜੇ ਆਪਾਂ ਉੱਠ ਕੇ ਨਹਾ ਧੋ ਕੇ ਤਿਆਰ ਆ। ਵੈਸੇ ਚੱਲਾਂਗੇ ਆਪਾਂ 6 ਵਜੇ ਤੇ ਬੱਸਾਂ ਵਾਲੀ ਸਾਰੀ ਸੰਗਤ ਚੱਲੀ ਹੈ ਤੇ ਆਪਾਂ ਮਿਲਾਉਂਦੇ ਆ ਤੁਹਾਨੂੰ ਆਪਣੇ ਮਾਮੀ ਜੀ ਨਾਲ। ਇਹ ਵੀ ਸੇਵਾ ਇੱਥੇ ਆਏ ਹੋਏ ਆ ਸੰਗਤ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਆ?
ਹੋਰ ਵਧੀਆ, ਠੀਕ ਠਾਕ ਜੀ। ਹੋਰ?
ਵਧੀਆ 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 ਪੁੱਤ, ਤੂੰ ਦੱਸ ਕਿਵੇਂ, ਤੇਰੀ ਯਾਤਰਾ ਕਿਵੇਂ ਆ?
ਵਧੀਆ ਜੀ, ਬਹੁਤ ਵਧੀਆ। ਤੁਸੀਂ ਦੱਸੋ ਕਿਵੇਂ ਤੁਹਾਡੀ ਯਾਤਰਾ?
ਹਾਂਜੀ ਹਾਂਜੀ, ਸਾਡੀ ਯਾਤਰਾ ਬਹੁਤ ਵਧੀਆ ਰਹੀ ਹੈ।
ਠੀਕ ਆ, ਠੀਕ ਆ।
ਹਾਂ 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 ਹਾਂ, ਸਾਰੀ ਸੰਗਤ ਨੇ ਤੁਹਾਨੂੰ ਪਤਾ ਪੁੱਤ ਬਹੁਤ ਪਿਆਰ ਦਿੱਤਾ।
ਤੇ ਸਾਨੂੰ ਵੀ ਬਹੁਤ ਪਿਆਰ ਮਿਲਿਆ ਤੁਹਾਡੇ ਸਾਰਿਆਂ ਤੋਂ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਤੇ ਹੋਰ ਠੀਕ ਠਾਕ ਜੀ?
ਹੁਣ ਅਸੀਂ ਚੱਲੇ ਆ ਬਾਬਾ ਨਾਮਦੇਵ ਜੀ ਦੇ। ਹਾਂਜੀ, ਸਾਰੀ ਸੰਗਤ।
ਠੀਕ ਹੈ ਜੀ, ਆਉਣੇ ਅਸੀਂ ਵੀ ਤੁਹਾਡੇ ਮਗਰ ਮਗਰ।
ਠੀਕ ਆ, ਠੀਕ ਆ ਪੁੱਤ।
ਠੀਕ ਹੈ, ਠੀਕ ਹੈ ਜੀ।
ਠੀਕ, ਹੋਰ ਠੀਕ ਆ ਪੁੱਤ ਸਾਰਾ ਕੁਛ।
ਹੋਰ? ਠੀਕ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਵਧੀਆ। ਕਿਵੇਂ ਸਿਹਤ ਠੀਕ ਹੈ।
ਵਧੀਆ, ਸਿਹਤਾਂ ਠੀਕ ਹੈ ਜੀ?
ਕਿਵੇਂ ਰਹੀ ਯਾਤਰਾ ਪੁੱਤ ਤੁਹਾਡੀ, ਕਿਵੇਂ ਰਹੀ?
ਵਧੀਆ ਵਧੀਆ ਚੱਲਦੀ ਹੈ ਜੀ।
ਚਲੋ ਠੀਕ ਠਾਕ ਹੈ। ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ, ਪਰਮਾਤਮਾ ਚੜ੍ਹਦੀ ਕਲਾ ਕਰੇ।
ਹਾਂਜੀ ਹਾਂਜੀ। ਹੋਰ ਥਕਾਵਟ ਤਾਂ ਨਹੀਂ ਆਈ ਕੋਈ ਯਾਤਰਾ 'ਚ?
ਹਾਂ, ਨਹੀਂ ਨਹੀਂ, ਕੋਈ ਥਕਾਵਟ ਨਹੀਂ ਪੁੱਤ ਆਈ, ਕੋਈ ਥਕਾਵਟ ਨਹੀਂ, ਬਾਬਾ ਜੀ ਦੀ ਕਿਰਪਾ ਹੈ, ਕੋਈ ਥਕਾਵਟ ਨਹੀਂ ਆਈ।
ਚਲੋ ਵਧੀਆ ਵਧੀਆ ਵਧੀਆ, ਮਹਾਰਾਜ ਚੜ੍ਹਦੀ ਕਲਾ 'ਚ ਰੱਖਣ।
ਠੀਕ ਠਾਕ ਹੈ। ਹਾਂ।
ਤੇ ਠੀਕ ਆ ਜੀ, ਆਪਾਂ ਮਿਲਦੇ ਫਿਰ ਹਜ਼ੂਰ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਨਾਮ ਹੈ ਜੀ ਤੁਹਾਡਾ?
ਮੇਜਰ ਸਿੰਘ ਹੈ ਜੀ।
ਠੀਕ ਹੈ ਜੀ, ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਤੋਂ ਜੀ।
ਠੀਕ ਹੈ ਜੀ, ਉੱਥੋਂ ਚੱਲੀ ਯਾਤਰਾ ਜੀ ਆਪਣੀ?
ਹਾਂਜੀ, ਉੱਥੋਂ ਯਾਤਰਾ ਚੱਲੀ ਹੈ।
ਠੀਕ ਹੈ ਜੀ, ਕਿੰਨੀਆਂ ਸਵਾਰੀਆਂ ਬੱਸ ਦੇ ਵਿੱਚ?
ਇਹ 60 ਪੁਰਾਣੀ ਆ ਜੀ।
ਠੀਕ ਹੈ ਜੀ, ਤੇ ਵਧੀਆ ਚੱਲ ਰਹੀ ਯਾਤਰਾ ਜੀ?
ਹਾਂਜੀ, ਬਹੁਤ ਵਧੀਆ ਯਾਤਰਾ ਚੱਲ ਰਹੀ, ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਹੈ।
ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ ਹੈ ਜੀ।
ਹਾਂਜੀ,
ਤੇ ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ ਪ੍ਰਬੰਧ ਆ। ਆਲੂਵਾਲ ਵਾਲੇ ਬੱਸਾਂ ਹਰ ਸਾਲ ਲੈ ਕੇ ਆਉਂਦੇ ਆ ਤੇ ਇਸ ਸਾਲ ਵੀ ਇਹਨਾਂ ਨੇ ਬੱਸਾਂ ਲੈ ਕੇ ਆਏ ਆ।
ਠੀਕ ਹੈ ਜੀ, ਠੀਕ ਹੈ ਜੀ,
ਬੜਾ ਬਹੁਤ ਵਧੀਆ ਇਹਨਾਂ ਦਾ ਪ੍ਰਬੰਧ ਹੈ।
ਠੀਕ ਹੈ ਜੀ,
ਰਸਤੇ ਦੇ ਵਿੱਚ ਜਲ ਪਾਣੀ ਛਕਾਉਂਦੇ ਆ, ਪ੍ਰਸ਼ਾਦਾ ਤਿਆਰ ਕਰਕੇ ਬੱਸਾਂ 'ਚ ਰੱਖਦੇ ਆ ਤੇ ਰਸਤੇ ਦੇ ਵਿੱਚ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਆ ਉੱਥੇ ਛਕਾਉਂਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਪ ਬੜੀ ਸੇਵਾ ਕਰਦੇ ਆ। ਹਾਂਜੀ, ਇਹ ਸਭ ਤਿਲ ਫੁੱਲ ਸੰਗਤਾਂ ਦੇ ਸਹਿਯੋਗ ਨਾਲ ਹੀ ਹੁੰਦਾ ਜੀ।
ਠੀਕ ਹੈ ਜੀ, ਵਧੀਆ ਗੱਲ ਹੈ। ਤੇ ਕੀ ਕਿਰਾਇਆ ਜੀ ਬੱਸ ਦਾ?
ਬੱਸ ਦਾ 6500 ਰੁਪਈਆ ਕਿਰਾਇਆ ਬਾਬਾ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਬਾਕੀ ਇਹ ਸੇਵਾ ਜਿਹੜੀ ਆ, ਇਹ ਪਿੰਡ ਭਿੰਡਰ ਕਲਾਂ ਦੇ ਪਰਿਵਾਰ ਵੱਲੋਂ ਜਿਹੜੇ ਬੰਦੇ ਨਹੀਂ ਯਾਤਰਾ ਕਰ ਸਕਦੇ, ਗਰੀਬ ਆ,
ਤੇ ਕਿੰਨੀਆਂ? ਠੀਕ ਹੈ ਜੀ,
50 ਤੋਂ 53 ਸਵਾਰੀਆਂ ਦੀ ਉਹਨਾਂ
ਤੇ ਉਹ 50 54 ਸਵਾਰੀ ਪ੍ਰਾਣੀਆਂ ਦੀ ਸੇਵਾ ਕੀਤੀ ਉਹਨਾਂ ਨੇ, ਜੋ ਕਿ ਆਪਦੇ ਪੱਲਿਓਂ ਉਹਨਾਂ ਨੇ ਸੰਗਤ ਦੀ ਕਿਰਾਇਆ ਦਿੱਤਾ, ਖਰਚਾ ਦਿੱਤਾ ਵਾ, ਤੇ ਉਹਨਾਂ ਦੇ ਬਹੁਤ ਕਿਰਪਾ ਮਹਾਰਾਜ ਦੀ ਉਹਨਾਂ ਤੇ, ਜਿਹੜਾ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਮਹਾਰਾਜ ਉਹਨਾਂ ਨੂੰ।
ਠੀਕ ਹੈ ਜੀ, ਚਲੋ ਵਧੀਆ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਬਿਲਕੁਲ, ਹਾਂਜੀ ਹਾਂਜੀ,
ਹਾਂਜੀ ਹਾਂਜੀ
ਇਹਨਾਂ ਨੂੰ ਪੁੱਛ ਲਓ ਤੁਸੀਂ ਕਿੱਥੋਂ ਚੱਲੇ ਹੋ।
ਤੇ ਠੀਕ ਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਹਾਂਜੀ, ਹੋਰ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਫਤਿਹ।
ਚਲੋ
ਕੋਈ ਗੱਲ ਨਹੀਂ, ਕਰੋ ਕਰੋ ਕਰੋ।
ਆ ਸਾਰੀ ਸੰਗਤ ਆ ਜੀ ਚੱਲੀ ਦਰਸ਼ਨ ਕਰਨ ਵਾਸਤੇ, ਤੇ ਇਹ ਪਹੁੰਚ ਜਾਣਗੇ ਅੱਜ ਤੇ ਆਪਾਂ ਵੀ ਕੱਲ ਨੂੰ ਪਹੁੰਚ ਜਾਵਾਂਗੇ ਸਾਈਕਲਾਂ ਦੇ ਵਿੱਚ। ਅੱਜ ਹੈਗੀ ਆ ਬਾਰਿਸ਼ ਹੋ ਰਹੀ ਹੈ ਤੇ ਆਪਾਂ ਥੋੜਾ ਹੌਲੀ ਚੱਲਾਂਗੇ ਅੱਜ। ਤੇ ਠੀਕ ਹੈ ਜੀ ਫਿਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ ਸੰਗਤ ਜੀ, ਮਿਲਦੇ ਆ ਆਪਾਂ ਕੱਲ ਨੂੰ ਫਿਰ ਉੱਥੇ ਚੱਲ ਕੇ। ਵਾਹਿਗੁਰੂ ਜੀ ਕੀ ਫਤਿਹ ਜੀ। ਸਮਾਂ ਹੋ ਗਿਆ 7 ਵਜੇ ਦਾ ਤੇ ਸਾਈਕਲਾਂ ਦੀ ਆਪਣੀ ਬਿਲਕੁਲ ਤਿਆਰੀ ਆ। ਆਪਾਂ 3 ਵਜੇ ਉੱਠ ਖੜੇ ਸੀਗੇ ਸੰਗਤ ਦੇ ਨਾਲ ਹੀ ਤੇ ਸੰਗਤ ਚਲੀ ਗਈ ਆ ਤੇ ਆਪਾਂ ਵੀ ਹੁਣ ਚੱਲਦੇ ਆ ਮੀਂਹ ਕਰਕੇ। ਤੇ ਬਾਕੀ ਹੁਣ ਦਿਨ ਚੜ੍ਹ ਗਿਆ, ਬਾਕੀ ਦੇਖਦੇ ਆ, ਕਣੀਆਂ ਤਾਂ ਡਿੱਗਣ ਲੱਗ ਪਈਆਂ। ਰਾਤ ਆਪਾਂ ਜੋਤ ਮਹਿਲ ਗੁਰਦੁਆਰਾ ਤਪੋਵਨ ਸਾਹਿਬ ਰੁਕੇ ਸੀਗੇ ਤੇ ਸਾਰੀ ਸੰਗਤ ਇੱਥੇ ਆ ਕੇ ਹੀ ਰੁਕਦੀ ਆ। ਤੇ ਹੁਣ ਚੱਲਦੇ ਆ ਅੱਗੇ ਨੂੰ, ਚਾਲੇ ਪਾਉਂਦੇ ਆ। ਇੱਥੋਂ ਨੰਦੇੜ ਸਾਹਿਬ ਰਹਿ ਗਿਆ ਵਾ 188 ਕਿਲੋਮੀਟਰ ਦੂਰ। ਤੇ ਅੱਜ ਮੀਂਹ ਦਾ ਵੀ ਮੌਸਮ ਆ ਤੇ ਬਾਕੀ ਏਰੀਆ ਥੋੜਾ ਜਿਹਾ ਉਤਰਾਈ ਚੜ੍ਹਾਈ ਵਾਲਾ। ਤੇ ਦੇਖਦੇ ਆ ਪਰ ਰਾਹ ਦੇ ਵਿੱਚ ਕੋਈ ਟਿਕਾਣਾ ਕਰਦੇ ਜੇ ਕੋਈ ਗੁਰੂ ਘਰ ਆਇਆ। ਵੈਸੇ ਗੁਰਦੁਆਰਾ ਸਾਹਿਬ ਮੈਨੂੰ ਲੱਗਦਾ ਹੈ ਨਹੀਂ ਗਾ ਜਿੱਥੋਂ ਤੱਕ ਆਪਾਂ ਪਤਾ ਕੀਤਾ ਇੱਥੋਂ ਪ੍ਰਬੰਧਕਾਂ ਤੋਂ। ਤੇ ਬਾਕੀ ਦੇਖਦੇ ਆ ਕੋਈ ਹੋਟਲ ਜਾਂ ਕੋਈ ਉਹ ਢਾਬਾ ਢੁੱਬਾ ਦੇਖ ਲਾਂਗੇ, ਉੱਥੇ ਰਹਿ ਪਾਂਗੇ। ਤੇ ਬਾਕੀ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਜੋ ਸਾਰੀ ਬੱਸਾਂ ਦੇ ਸੰਗਤ ਆਈ ਸੀਗੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਬਹੁਤ ਸਾਰਾ ਮਾਣ ਤਾਨ ਬਖਸ਼ਿਆ ਆਪਾਂ ਨੂੰ ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਮੀਂਹ ਮੈਨੂੰ ਲੱਗਦਾ ਆਊਗਾ ਤੇ ਦੇਖਦੇ ਆਂ ਜੀ ਫਿਰ। ਮੌਸਮ ਬੜਾ ਵਧੀਆ ਅੱਜ ਤੇ ਮੀਂਹ ਨਾ ਆਵੇ ਤਾਂ ਸਫ਼ਰ ਕਰਨ ਦਾ ਬੜਾ ਵਧੀਆ ਰਹੂਗਾ ਅੱਜ। ਤੇ ਬਾਕੀ ਰੱਬ ਦੀ ਰਜ਼ਾ ਜਿਵੇਂ ਹੋਈ ਤੇ ਫਿਰ ਮਨਜ਼ੂਰ ਕਰਨੀ ਪੈਣੀ ਹੈ। ਆਉਣ ਕਰਕੇ ਆਪਾਂ ਰੁਕ ਗਏ ਸੀਗੇ, ਦੁਕਾਨ ਆ ਗਈ ਸੀਗੀ ਤੇ ਇੱਥੇ ਆਪਾਂ ਲੱਡੂ ਦੇਖੇ ਨਾਰੀਅਲ ਵਾਲੇ, ਬੜੇ ਸਵਾਦ ਆ ਬਈ। ਦੋ ਦੋ ਰੰਬੜ ਤੇ ਆਪਾਂ ਇੱਧਰ ਤਿੰਨ, ਬਹੁਤ ਸਵਾਦ ਆ। ਤੇ ਆ ਮੁੰਡਾ ਖੜਾ, ਇਹਦੀ ਦੁਕਾਨ ਆ। ਕਿਵੇਂ ਵਾਰੀ ਆ ਗਈ ਆ ਪੋਹੇ ਦੀ ਤੇ ਭੁੱਖ ਜੀ ਲੱਗੀ ਸੀ, ਬਾਕੀ ਮੌਸਮ ਠੰਡਾ ਤੇ ਖਾਣ ਨੂੰ ਜੀ ਕੀਤਾ ਤਾਂ ਪੋਹਾ।
ਟਾਈਮ 1:30 ਵੱਜਣ ਵਾਲਾ ਤੇ ਆਪਾਂ ਆ ਗਏ ਆ 75 ਕਿਲੋਮੀਟਰ ਤੇ। ਹੁਣ ਆਪਾਂ ਰੁਕੇ ਸੀਗੇ ਰੋਟੀ ਪਾਣੀ ਖਾਣ ਵਾਸਤੇ ਤੇ ਅੱਗੇ ਪੰਜਾਬੀ ਢਾਬਾ ਹੈਗਾ, ਉਹ ਹੈ ਤਾਂ 40 ਕਿਲੋਮੀਟਰ ਅੱਗੇ ਇੱਥੋਂ। ਆਪਾਂ ਪਿੱਛੇ ਬਾਬਾ ਜੀ ਕੋਲੋਂ ਚਾਹ ਪੀਤੀ ਸੀ, ਪੰਜਾਬੀ ਢਾਬਾ ਸੀਗਾ ਆਪਣਾ ਤੇ ਅੰਮ੍ਰਿਤਸਰ ਦੇ ਸੀਗੇ ਉਹ। ਉਹਨਾਂ ਨੇ ਦੱਸਿਆ ਸੀ ਵੀ ਉਹਨਾਂ ਦੇ ਰਿਸ਼ਤੇਦਾਰ ਆ, ਉਹ ਕਹਿੰਦੇ ਉੱਥੇ ਰੈਸਟ ਕਰ ਲਓ ਵੀ ਅੱਗੇ ਨਾ ਜਾਇਓ ਵੀ ਜ਼ਿਆਦਾ ਸਫ਼ਰ ਬਣ ਜਾਊਗਾ। ਤੇ ਵਧੀਆ ਸੀ, ਉਹਨਾਂ ਨੇ ਆਪਣੇ ਚਾਹ ਪਾਣੀ ਦਾ ਕੋਈ ਪੈਸਾ ਨਹੀਂ ਲਿਆ। ਤੇ ਬਾਕੀ ਹੁਣ ਆਪਾਂ ਆਹ ਢਾਬੇ ਤੇ ਆ ਗਏ ਸੀਗੇ, ਹੋਟਲ ਰਾਜਵੀਰ ਸ਼ੁੱਧ ਸ਼ਾਕਾਹਾਰੀ, ਤੇ ਇੱਥੇ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਚੱਲਦੇ ਆਂ ਫਿਰ ਅੱਗੇ ਨੂੰ। ਰਹਿ ਗਿਆ 40-45 ਕਿਲੋਮੀਟਰ। ਅੱਜ ਦਾ ਸਫ਼ਰ ਤਕਰੀਬਨ ਸਾਰਾ ਮੀਂਹ ਦੇ ਵਿੱਚ ਹੀ ਸੀਗਾ ਤੇ ਉੱਥੋਂ ਜਦੋਂ ਚੱਲੇ ਸੀ ਉਦੋਂ ਜ਼ਿਆਦਾ ਮੀਂਹ ਸੀਗਾ ਤੇ ਜੇ ਆਪਾਂ ਜੇ ਜੱਕਾ ਕਰਦੇ ਰਹਿੰਦੇ ਮੀਂਹ ਆ ਮੀਂਹ ਆ, ਫਿਰ ਮੈਨੂੰ ਲੱਗਦਾ ਨਹੀਂ ਸੀ ਆਪਾਂ ਪਹੁੰਚਦੇ, ਫਿਰ ਪਰਸੋਂ ਤੱਕ ਪਹੁੰਚਿਆ ਜਾਣਾ ਸੀਗਾ। ਤੇ ਆਪਾਂ ਜਦੋਂ ਅੱਜ ਢਾਬੇ ਤੇ ਜਾ ਵੜੇ ਤੇ ਆਪਣਾ ਰਹਿ ਜੂਗਾ ਤਖਤ ਸ੍ਰੀ ਹਜੂਰ ਸਾਹਿਬ ਤੇ 70 ਕਿਲੋਮੀਟਰ ਦੂਰ, ਤੇ ਕੱਲ੍ਹ ਨੂੰ ਆਪਾਂ ਟਾਈਮ ਸਿਰ ਚੱਲ ਕੇ ਤੇ ਦੁਪਹਿਰ ਤਾਈਂ ਉੱਥੇ ਪਹੁੰਚ ਜਾਂਗੇ। ਮਨ ਨੂੰ ਬੜੀ ਖੁਸ਼ੀ ਆ ਵੀ ਆਪਾਂ ਆਪਦੀ ਮੰਜ਼ਿਲ ਦੇ ਨੇੜੇ ਆ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਚੌਥੇ ਤਖਤ ਵੱਲ ਨੂੰ ਜਾ ਰਹੇ ਹਾਂ ਤੇ ਪ੍ਰਮਾਤਮਾ ਦੀ ਕਿਰਪਾ ਐਂ ਬਣੀ ਰਵੇ ਤੇ ਆਪਣੀ ਯਾਤਰਾ ਸੰਪੂਰਨ ਹੋ ਜੂਗੀ ਅਗਲੇ ਮਹੀਨੇ ਦੀ 18-20 ਤਰੀਕ ਤੱਕ। ਤੇ ਦੀਵਾਲੀ ਆਪਾਂ ਘਰੇ ਆ ਕੇ ਦੇਖਾਂਗੇ ਘਰਦਿਆਂ ਦੇ ਨਾਲ। ਤੇ ਫਿਰ ਬਣੇ ਰਹੋ ਸਫ਼ਰ ਦੇ ਨਾਲ, ਚੱਲਦੇ ਹਾਂ ਅੱਗੇ। ਰੋਟੀ ਖਾ ਲਈ ਆ ਬਈ ਤੇ ਰੋਟੀ ਆਉਣ ਤੇ ਅੱਧਾ ਪੌਣਾ ਘੰਟਾ ਲੱਗ ਗਿਆ ਤੇ ਆਪਾਂ ਭੁੱਖ ਲੱਗੀ ਸੀ ਤਾਂ ਕਰਕੇ ਫਿਰ ਛੇਤੀ ਛੇਤੀ ਖਾ ਲਈ ਆ। ਤੇ ਇੱਧਰ ਭਾਂਡੇ ਜਿਹੜੇ ਖੁੰਝੇ ਲਾ ਕੇ ਰੱਖਤੇ ਆ। ਹੁਣ ਆਪਾਂ ਕੌਫੀ ਮੰਗਾਈ ਆ 2 ਕੱਪ, ਕੌਫੀ ਪੀ ਕੇ ਫਿਰ ਲਾਉਨੇ ਆ ਝੁੱਟ। ਰਹਿ ਗਿਆ ਆਪਣਾ 40-45 ਤੇ ਮੀਂਹ ਚੰਗਾ ਭਲਾ ਹਟਿਆ ਸੀਗਾ ਤੇ ਦੁਬਾਰਾ ਫੇਰ ਚੱਲ ਪਿਆ ਵਾ। ਐਂ ਕਰਾਂਗੇ ਸਫ਼ਰ, ਵੇਖੀ ਜਾਊ ਅੱਜ ਫਿਰ ਭਿੱਜ ਕੇ ਜਾਵਾਂਗੇ, ਕੋਈ ਦਿੱਕਤ ਨਹੀਂ। ਬੈਗ ਬੂਗ ਆਪਣੇ ਢਕੇ ਵੇ ਆ। ਪੀ ਕੇ ਕੌਫੀ ਚੱਲਦੇ ਆ ਅੱਗੇ ਨੂੰ। ਆ ਗਈ ਆ ਕੌਫੀ ਤੇ ਚੱਲਦੇ ਆ ਫਿਰ ਪੀ ਕੇ। ਚੱਲ ਪਿਆ ਰੋਟੀ ਖਾ ਕੇ ਤੇ ਮੀਂਹ ਆਈ ਜਾਂਦਾ ਵਾ। ਮਰਗਾੜ ਆਪਾਂ ਲਵਾਏ ਨਹੀਂ ਸੀਗੇ ਤੇ ਪਰ ਲੋੜ ਹੈਗੀ ਹੈ ਇਹਨਾਂ ਦੀ, ਕਿਉਂਕਿ ਪਾਣੀ ਜਿਹੜਾ ਇੱਥੋਂ ਚੱਕ ਚੱਕ ਕੇ ਜਿਹੜਾ ਮੂੰਹ ਤੇ ਮਾਰਦਾ ਸਿੱਧਾ ਇਹ, ਤੇ ਆਪਣੀ ਗਲਤੀ ਰਹਿ ਗਈ। ਤੇ ਜ਼ਰੂਰ ਬਈ ਇਹ ਕਿਉਂਕਿ ਮੀਂਹਾਂ ਮੂੰਹਾਂ ਦਾ ਪਤਾ ਨਹੀਂ ਹੁੰਦਾ, ਮਰਗਾੜ ਲਵਾਉਣੇ ਜ਼ਰੂਰੀ ਆ। ਲੱਗਦਾ ਤਾਂ ਸਾਈਕਲ ਸੋਹਣਾ ਵਾ, ਲੰਡਾ ਆ ਤੇ ਪਰ ਖਰਾਬ ਕਰਦਾ ਏ। ਪਾਣੀ ਦੇ ਛਿੱਟੇ ਛੁੱਟੇ ਜਾਂ ਕੋਈ ਹੋਰ ਮਿੱਟੀ ਮੁੱਟੀ ਸਿੱਧੀ ਮੂੰਹ ਤੇ ਵੱਜਦੀ, ਅੱਖਾਂ 'ਚ ਪੈਂਦੀ ਹੈ ਤੇ ਫਿਰ ਬਾਅਦ 'ਚ ਔਖਾ ਹੋ ਜਾਂਦਾ ਕੰਮ। ਆਪਾਂ ਵੀ ਦੇਖਦੇ ਹਾਂ ਜਾ ਕੇ ਲਵਾਵਾਂਗੇ। ਹੈ ਤਾਂ ਉਹ ਫ੍ਰੀ ਸੀਗੇ ਨਾਲ ਆਉਂਦੇ, ਪਰ ਆਪਾਂ ਲਵਾਏ ਨਹੀਂ ਗੇ, ਸੋਚਿਆ ਵੀ ਰਹਿਣ ਦਿੰਦੇ ਆ, ਪਰ ਜ਼ਰੂਰੀ ਆ ਉਹ। ਆਪਾਂ ਨੂੰ ਇੱਕ ਬਾਈ ਨੇ ਕਿਹਾ ਵੀ ਸੀ ਮੈਸੇਜ ਕਰਕੇ ਵੀ ਬਈ ਜ਼ਰੂਰੀ ਆ, ਕਿਉਂਕਿ ਮੀਂਹ ਮੂੰਹ ਆ ਜਾਂਦਾ।
ਚਲੋ ਕੋਈ ਨਾ, ਹੁਣ ਫਿਰ ਦੇਖਦੇ ਹਾਂ ਜਾ ਕੇ ਸਾਈਕਲ ਦੀ ਸਰਵਿਸ ਸੁਰਵਿਸ ਕਰਾਵਾਂਗੇ ਬਠਿੰਡੇਓਂ ਦੁਬਾਰਾ ਤੇ ਨਾਲੇ ਮਡਗਾਰਡ ਵੀ ਲਵਾ ਲਾਂਗੇ। ਟਿਕਾਣੇ ਦੀ ਭਾਲ ਦੇ ਵਿੱਚ ਆਪਾਂ ਹੋਟਲ ਤੇ ਰੁਕੇ ਸੀਗੇ ਰਾਜਸਥਾਨੀ ਟੀ ਵਾਲੇ ਤੇ। ਤੇ ਬਾਈ ਸਾਹਮਣੇ ਗੱਡੀ ਵਾਲਾ ਰੋਟੀ ਖਾ ਰਿਹਾ ਸੀ, ਕਹਿੰਦਾ ਚਾਹ ਮੇਰੇ ਵੱਲੋਂ। ਬਾਈ ਪੈਸੇ ਦੇ ਗਿਆ ਪਹਿਲਾਂ ਹੀ, ਧੰਨਵਾਦ ਬਾਈ ਦਾ। ਤੇ ਆਪਣਾ ਪੰਜਾਬੀ ਬਾਈ ਵੀ ਬੈਠਾ ਸੀਗਾ ਤੇ ਬਾਈ ਨੇ ਕਿਹਾ ਸੀਗਾ ਵੀ ਚਾਹ ਮੇਰੇ ਵੱਲੋਂ, ਤੇ ਬਾਈ ਨੇ ਪਾਣੀ ਪੂਣੀ ਮੰਗਾਇਆ ਸੀਗਾ, ਪਰ ਉਹ ਬਾਈ ਪਹਿਲਾਂ ਹੀ ਪੈਸੇ ਦੇ ਗਿਆ। ਤੇ ਧੰਨਵਾਦ ਬਈ ਇੰਨਾ ਪਿਆਰ ਕਰਨ ਵਾਸਤੇ, ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਬਾਈ ਵੀ ਚੱਲਿਆ ਰੋਟੀ ਪਾਣੀ ਖਾ ਕੇ ਤੇ ਉੱਧਰ ਬਾਈ ਆਪਣਾ ਰੋਟੀ ਖਾਈ ਜਾਂਦਾ, ਬਾਈ ਦੀ ਗੱਡੀ ਇੱਧਰ ਖੜੀ ਆ। ਤੇ ਚਾਹ ਪੀਂਦੇ ਆ ਹੁਣ ਤੇ ਦੇਖਦੇ ਆ ਫਿਰ ਅੱਗੇ ਕੋਈ ਰਹਿਣ ਸਹਿਣ ਦਾ ਕਰਦੇ ਆ ਪ੍ਰਬੰਧ। ਟਾਈਮ 5:15 ਦਾ ਹੋ ਗਿਆ ਸੀਗਾ ਤੇ ਆਪਾਂ ਪਹੁੰਚ ਗਏ ਸੀਗੇ ਆਪਦੇ ਟਿਕਾਣੇ ਤੇ 95 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ। ਅੱਜ ਦਾ ਸਫ਼ਰ ਸੀਗਾ ਸਾਰਾ ਮੀਂਹ ਦੇ ਵਿੱਚ ਹੀ, ਤੇ ਮੀਂਹ ਦੇ ਵਿੱਚ ਹੀ ਆਪਾਂ ਤੁਰੇ ਸੀਗੇ ਤੇ ਸਾਰੇ ਰਾਹ ਮੀਂਹ ਦੇ ਵਿੱਚ ਹੀ ਭਿੱਜਦੇ ਆਏ ਆ, ਕੱਪੜੇ ਵਗੈਰਾ ਆਪਣੇ ਗਿੱਲੇ ਹੋ ਗਏ। ਤੇ ਹੁਣ ਕਰਦੇ ਆ ਚੇਂਜ ਚੂੰਜ ਕੱਪੜੇ ਤੇ ਆਪਾਂ ਆ ਗਏ ਸੀਗੇ ਸ਼ੇਰੇ ਪੰਜਾਬ ਢਾਬਾ ਤੇ। ਤੇ ਇੱਥੇ ਆਪਣੀ ਅੱਜ ਦੀ ਰਿਹਾਇਸ਼ ਹੋਊਗੀ ਤੇ ਬਾਈ ਨਾਲ ਗੱਲਬਾਤ ਕਰ ਲਈ ਆ। ਤੇ ਬਾਈ ਵੀ ਕਹਿੰਦਾ ਜੀ ਮੋਗੇ ਏਰੀਏ ਦਾ ਹੀ ਆ, ਮੁੰਡਾ ਹੋਰ ਸੀਗਾ, ਉਹ ਦੱਸਦਾ ਜੀ ਆਪਾਂ ਨੂੰ। ਤੇ ਬਾਕੀ ਢਾਬੇ ਦੀ ਲੋਕੇਸ਼ਨ ਹੈਗੀ ਆ ਬਈ ਟੋਲ ਪਲਾਜ਼ਾ ਇੱਥੋਂ ਅੱਗੇ ਨੂੰ 500 ਮੀਟਰ ਆ। ਤੇ ਜਦੋਂ ਆਪਾਂ ਯਵਤਮਲ ਵਾਲੇ ਪਾਸੇ ਤੋਂ ਹਜ਼ੂਰ ਸਾਹਿਬ ਵੱਲ ਨੂੰ ਆਉਣੇ ਆ ਤਾਂ ਟੋਲ ਪਲਾਜ਼ੇ ਤੋਂ ਅੱਗੇ ਆ 500 ਮੀਟਰ ਇਹ। ਤੇ ਵਧੀਆ ਰਿਹਾਇਸ਼ ਆ, ਇੱਥੇ ਰਹਿਣ ਸਹਿਣ ਦਾ ਪ੍ਰਬੰਧ ਹੈਗਾ। ਤੇ ਬਾਕੀ ਹਜ਼ੂਰ ਸਾਹਿਬ ਇੱਥੋਂ ਰਹਿ ਗਿਆ ਜੀ ਤਕਰੀਬਨ 95 ਕਿਲੋਮੀਟਰ ਹੋਰ, ਤੇ ਆਪਾਂ ਆਪਦੀ ਮੰਜ਼ਿਲ ਦੇ ਬਹੁਤ ਨੇੜੇ ਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਆਪਾਂ ਚੌਥੇ ਤਖਤ ਵੱਲ ਚੱਲੇ ਆ ਤੇ ਕੱਲ੍ਹ ਨੂੰ ਆਪਾਂ ਟਾਈਮ ਨਾਲ ਚੱਲਾਂਗੇ ਤੇ ਪਹੁੰਚ ਜਾਂਗੇ ਟਾਈਮ ਸਿਰ ਹੀ, ਕਿਉਂਕਿ ਹੁਣ ਤਾਂ ਉਚਾਈ ਬਹੁਤ ਆ ਖਿੱਚ ਨਾਲ, ਰਾਹ ਦੇ ਵਿੱਚ ਬਿਨਾਂ ਰੁਕੇ ਤੋਂ ਪਹੁੰਚ ਜਾਂਗੇ ਉੱਥੇ। ਤੇ ਬਾਕੀ ਕਰਦੇ ਆ ਦਰਸ਼ਨ ਜਾ ਕੇ ਤੇ ਹੋਪ ਸੋ ਆਪਾਂ ਦੀਵਾਲੀ ਤੀਕਰ ਆਪਣੇ ਘਰਾਂ ਤੀਕਰ ਵਾਪਸੀ ਕਰ ਲਈਏ। ਤਖਤ ਸ੍ਰੀ ਦਮਦਮਾ ਸਾਹਿਬ ਮੱਥਾ ਟੇਕ ਕੇ ਆਪਣੀ ਸਮਾਪਤੀ ਹੋ ਜਾਣੀ, ਉੱਥੇ ਪੰਜੇ ਤਖਤਾਂ ਦੇ ਦਰਸ਼ਨ ਹੋ ਜਾਣੇ ਆ। ਤੇ ਅੱਗੇ ਵੀ ਮਹਾਰਾਜ ਅਗਲੇ ਅਰਦਾਸ ਕਰਦੇ ਆ ਆਪਾਂ ਵੀ ਅਗਲਾ ਵੀ ਆਪਣਾ ਸਫ਼ਰ ਸੁਖਦਮਈ ਰਵੇ। ਤੇ ਆਪਣਾ ਬਹੁਤ ਸਾਥ ਦਿੱਤਾ ਲੋਕਾਂ ਨੇ ਵੀ, ਮਤਲਬ ਸਾਰੀ ਸੰਗਤ ਨੇ ਬਹੁਤ ਪਿਆਰ ਦਿੱਤਾ ਤੇ ਬੜਾ ਵਧੀਆ ਲੱਗਿਆ ਤੇ ਮਾਣ ਵੀ ਮਹਿਸੂਸ ਹੁੰਦਾ ਇੱਧਰਲੇ ਲੋਕਾਂ ਨੇ ਮਤਲਬ ਬਹੁਤ ਪਿਆਰ ਦਿੱਤਾ ਪੱਗ ਨੂੰ ਦੇਖ ਕੇ ਤੇ ਪ੍ਰਾਊਡ ਫੀਲ ਹੁੰਦਾ ਬਈ। ਤੇ ਤੁਸੀਂ ਵੀ ਯਾਤਰਾ ਕਰ ਸਕਦੇ ਹੋ, ਕੋਈ ਫਿਕਰ ਵਾਲੀ ਗੱਲ ਨਹੀਂ। ਬਾਕੀ ਆਪਾਂ ਵੀਡੀਓ ਵਗੈਰਾ ਅਪਲੋਡ ਕਰਦੇ ਹਾਂ, ਆਪਾਂ ਪ੍ਰੋਪਰ ਟਿਕਾਣਾ ਦੱਸਦੇ ਹਾਂ, ਉਸ ਟਿਕਾਣੇ ਦੇ ਹਿਸਾਬ ਨਾਲ ਵੀ ਤੁਸੀਂ ਰਹਿ ਸਕਦੇ ਹੋ। ਮਤਲਬ ਆਪਣਾ ਸਫ਼ਰ ਹੁੰਦਾ ਵਾ 100 ਤੋਂ 120 ਕਿਲੋਮੀਟਰ ਦੇ ਵਿੱਚ ਤੇ ਇੰਨਾ ਕੁ ਆਪਾਂ ਆਸਾਨੀ ਦੇ ਨਾਲ ਤੈਅ ਕਰ ਸਕਦੇ ਹਾਂ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਗੀ। ਤੇ ਜਿਹੜੇ ਜਿਹੜੇ ਟਿਕਾਣੇ ਤੇ ਆਪਾਂ ਉਹ ਆਪਾਂ ਚੰਗੀ ਤਰ੍ਹਾਂ ਕਲੀਅਰ ਕੀਤੇ ਹੁੰਦੇ ਆ ਵੀਡੀਓ ਦੇ ਵਿੱਚ, ਦੇਖ ਕੇ ਕੋਈ ਵੀ ਬੰਦਾ ਸਫ਼ਰ ਕਰ ਸਕਦਾ। ਤੇ ਬਾਕੀ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।
ਇਹ ਰਿਕਾਰਡ ਹੋ ਜਾਂਦਾ ਹੈ ਨਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਹੋਰ ਵਧੀਆ ਜੀ, ਵਧੀਆ, ਠੀਕ ਠਾਕ ਜੀ, ਤੁਸੀਂ ਦੱਸੋ?
ਵਧੀਆ ਵਧੀਆ ਜੀ। ਕਿੱਥੋਂ ਆਏ ਵੀਰ ਜੀ ਆਪਾਂ?
ਮੇਰਾ ਜੀ ਜ਼ਿਲ੍ਹਾ ਮੋਗਾ ਵਾ ਤੇ ਪਿੰਡ ਭਲੂਰ ਆ ਬਾਈ।
ਠੀਕ ਠੀਕ ਠੀਕ।
ਤੇ ਤੁਸੀਂ ਦੱਸੋ ਆਪਦੇ ਢਾਬੇ ਬਾਰੇ, ਕਿਹੜੇ ਰੋਡ ਤੇ ਹੈ ਜੀ?
ਆਪਣਾ ਹਾਂਜੀ, ਆਪਣਾ ਢਾਬਾ ਵੀਰ ਜੀ ਨੰਦੇੜ ਹਜ਼ੂਰ ਸਾਹਿਬ ਤੋਂ ਨਾਗਪੁਰ ਰੋਡ 'ਤੇ ਢਾਬਾ ਆਪਣਾ, ਸ਼ੇਰੇ ਪੰਜਾਬ ਢਾਬਾ।
ਠੀਕ ਹੈ ਬਾਈ ਜੀ।
ਹਾਂਜੀ, ਇਹ ਹਜ਼ੂਰ ਸਾਹਿਬ ਤੋਂ 100 ਕਿਲੋਮੀਟਰ ਨਾਗਪੁਰ ਰੋਡ ਦੇ ਉੱਤੇ ਆ।
ਠੀਕ ਹੈ। ਕਦੋਂ ਤੋਂ ਚਲਾ ਰਹੇ ਬਾਈ ਤੁਸੀਂ?
ਹਾਂਜੀ, ਨਾ ਢਾਬਾ ਨੂੰ ਹੋ ਗਿਆ ਵੀਰ ਜੀ 20 ਸਾਲ ਹੋ ਗਏ ਇੱਥੇ ਢਾਬੇ ਨੂੰ ਆਪਣੇ ਨੂੰ।
ਇਸੇ ਜਗ੍ਹਾ ਤੇ?
ਹਾਂਜੀ, ਇੱਥੋਂ ਬੋਲੇ ਤੇ ਪਹਿਲੋਂ ਅੱਧਾ ਕਿਲੋਮੀਟਰ ਅੱਗੇ ਹੀ ਆ ਫੋਰ ਲਾਈਨ ਹਾਈਵੇ ਬਣਨਾ, ਉੱਥੇ ਫਿਰ ਪਾਰਕਿੰਗ ਹਾਈਵੇ 'ਚ ਚਲੇ ਗਈ, ਫਿਰ ਤਾਂ ਕਰਕੇ ਅਸੀਂ ਹੁਣ ਅੱਧਾ ਕਿਲੋਮੀਟਰ ਗਾਂਹ ਇੱਥੇ ਆਏ ਹਾਂ। ਉੱਦਾਂ 20 ਸਾਲ 'ਚ ਸਾਡਾ 20 ਸਾਲ ਹੋ ਗਏ ਇੱਥੇ ਮਾਰਕੀਟ ਸਾਡਾ, 20 ਸਾਲ ਤੋਂ ਆਪਣਾ ਢਾਬਾ ਹੈ।
ਠੀਕ ਹੈ। ਠੀਕ ਹੈ।
ਸਾਡੇ ਡੈਡੀ ਜੀ ਹੁਣੀ ਚਲਾਉਂਦੇ ਸੀ ਪਹਿਲੋਂ ਤੋਂ ਸਮਝੋ ਢਾਬਾ।
ਠੀਕ ਹੈ ਜੀ।
ਇਹਦਾ ਲਾਗੇ ਲਾਗੇ 40-45 ਕਿਲੋਮੀਟਰ ਤੋਂ ਸਮਝੋ ਲੋਕਲ ਗ੍ਰਾਹਕ ਆਉਂਦੇ ਆਪਣੇ ਕੋਲ।
ਠੀਕ ਹੈ।
ਜਗੀਰਾ ਸੇਠ ਨਾਂ, ਜਗੀਰਾ ਸੇਠ ਨਾਮ ਤੋਂ ਢਾਬਾ ਆਪਣਾ ਇੱਥੇ।
ਠੀਕ ਹੈ ਜੀ।
ਹਾਂਜੀ, ਟੋਟਲ ਆਪਣਾ ਰਾਏਪੁਰ, ਛੱਤੀਸਗੜ੍ਹ ਦੀ, ਨਾਗਪੁਰ ਦੀ ਸਾਰੀ ਗੱਡੀ ਆਪਣੇ ਕੋਲ ਇੱਥੇ ਸਟੇਅ ਕਰਦੀ। ਇਹਦੇ ਲੱਗੇ ਬੰਨੇ ਸਰਦਾਰ ਦਾ ਢਾਬਾ ਆਪਣਾ ਹੈ ਨਹੀਂ ਕੋਈ ਪੰਜਾਬੀ ਵੀਰ ਭਰਾ ਦਾ।
ਚਲੋ ਵਧੀਆ। ਹੂੰ ਹੂੰ।
ਹਾਂਜੀ ਹਾਂਜੀ, ਫਿਰ ਜਿਹੜਾ ਵੀਰ ਭਰਾ ਆਵੇ ਕੋਈ ਆਪਣਾ, ਫਿਰ ਆਪਣੇ ਕੋਲ ਹੀ ਸਟੇਅ ਕਰਦਾ। ਹੁਣ ਜਿੱਦਾਂ ਤੁਸੀਂ ਆ ਗਏ, ਤੁਸੀਂ ਵੇਖ ਲਿਆ ਵੀ ਆਪਣੇ ਪੰਜਾਬੀ ਵੀਰ ਭਰਾ ਦਾ ਢਾਬਾ, ਤੁਸੀਂ ਜਿੱਦਾਂ ਆ ਗਏ, ਤੁਸੀਂ ਰੁਕ ਗਏ।
ਹਾਂ ਬਾਈ, ਇਹ ਤਾਂ ਹੈ।
ਹਾਂਜੀ, ਇੱਦਾਂ।
ਪੰਜਾਬੀ ਕੋਲੇ ਆ ਕੇ ਤਾਂ ਬੰਦੇ ਨੂੰ ਐਂ ਹੋ ਜਾਂਦਾ ਵੀ ਸੇਫ ਆਪਾਂ।
ਹਾਂਜੀ ਹਾਂ ਹਾਂ, ਚਲੋ ਭਰੋਸਾ ਹੋ ਜਾਂਦਾ ਹੈ। ਫਿਰ ਨਾਲੇ ਇੰਨਾ ਕਿ ਗੱਡੀ ਵਾਲਿਆਂ ਨੂੰ ਵੀ ਨਾ ਪੰਜਾਬੀ ਬੰਦਾ ਵੇਖ ਕੇ, ਸਰਦਾਰ ਵੇਖ ਕੇ ਉਹਨਾਂ ਨੂੰ ਢਾਬੇ 'ਤੇ ਵਿਸ਼ਵਾਸ ਹੋ ਜਾਂਦਾ ਹੈ ਕਿ ਉਹਨਾਂ ਨੂੰ ਲੱਗਦਾ ਕਿ ਆਪਣਾ ਢਾਬਾ ਹੈ ਸਰਦਾਰ ਦਾ, ਇੱਥੇ ਆਪਾਂ ਰਾਤ ਰੁਕਾਂਗੇ, ਕੋਈ ਚੋਰੀ ਚਕਾਰੀ ਨਹੀਂ ਹੋਊਗੀ, ਕੋਈ ਭਰੋਸਾ ਹੋਊਗਾ।
ਹੂੰ ਹੂੰ। ਬਿਲਕੁਲ ਬਾਈ। ਹੂੰ
ਇੰਨਾ ਆਪਣਾ ਸਰਦਾਰ ਦਾ ਪਗੜੀ ਵੇਖ ਕੇ ਉਹਨਾਂ ਨੂੰ ਆਪਣੇ 'ਤੇ ਵਿਸ਼ਵਾਸ ਹੋ ਜਾਂਦਾ ਹੈ।
ਹੂੰ। ਇਸੇ ਕਰਕੇ ਆਪਾਂ ਆਏ ਆ ਬਾਈ।
ਹਾਂਜੀ ਹਾਂ, ਹੁਣ ਜਿੱਦਾਂ ਤੁਸੀਂ ਆ ਗਏ, ਬਹੁਤ ਵੀਰ ਭਰਾ ਆਪਣੇ ਆ ਰੋਡ 'ਤੇ ਨਹੀਂ ਢਾਬਾ ਹੈਗਾ, ਉਹਨਾਂ ਵੇਖ ਲਿਆ ਸਮਝੋ, ਉਹ ਆਪਣਾ ਨਿਸ਼ਾਨ ਸਾਹਿਬ ਵੇਖ ਲਏ, ਖੰਡੇ ਵੇਖ ਲਿਆ ਆਪਣੇ, ਉਹ ਨਾਮ ਵੇਖ ਲਿਆ ਅਤੇ ਸਾਰੇ ਆ ਜਾਂਦੇ, ਰੁਕ ਜਾਂਦੇ।
ਹੂੰ ਹੂੰ।
ਫਿਰ ਆਪਾਂ ਵੀ ਚਲੋ ਵੀਰ ਭਰਾ ਜਿਹੜਾ ਸੇਵਾ 'ਤੇ ਨਿਕਲਿਆ ਯਾਤਰਾ 'ਤੇ, ਆਪਾਂ ਵੀ ਉਹਨਾਂ ਨਾਲ ਸਟੇਅ ਕਰਾ ਲੈਂਦੇ ਕੋਈ ਹੋਏ ਕਿ ਨਹੀਂ।
ਬਿ-
ਜਿੰਨੇ ਅਸੀਂ ਸੇਵਾ ਜੋਗੇ ਹਾਂ, ਚਾਹ ਪਾਣੀ ਲੰਗਰ ਪਾਣੀ ਛਕਾ ਦਈਦਾ ਹੈ ਉਹ ਹੈਂ ਜੀ, ਉਹ ਹਿਸਾਬ ਨਾਲ।
ਬਿਲਕੁਲ ਬਾਈ। ਬਿਲਕੁਲ ਬਾਈ।
ਫਿਰ ਆਪਣੇ ਸੰਗਤ ਵੀ ਜਾਂਦੀ, ਦਲ ਪੰਥ ਵਾਲੇ ਵੀ।
ਹੂੰ ਹੂੰ।
ਹੁਣ ਜਿੱਦਾਂ ਦੁਸਹਿਰੇ ਸਾਹਿਬ ਦਾ ਮਹਾਤਮ ਪ੍ਰੋਗਰਾਮ ਹੈ ਹਜ਼ੂਰ ਸਾਹਿਬ, ਬਹੁਤ ਆਪਣੇ ਬਿਧੀ ਚੰਦ ਦਲ, ਆਪਣਾ ਤਰਨਾ ਦਲ, ਸਾਰੇ ਸਿੰਘ ਐਂ ਜੀ ਲੰਘਦੇ।
ਹਾਂਜੀ।
ਕਈ ਵਾਰ ਕਈ ਵਾਰ ਜਾਂਦੇ ਆ ਉੱਧਰ ਦੀ ਜਾਂਦੇ ਰਾਜਸਥਾਨ ਵਾਈ ਹੋ ਕੇ, ਕਈ ਵਾਰ ਆਉਂਦੇ ਐਂ ਦੀ ਆ ਜਾਂਦੇ।
ਠੀਕ ਆ ਬਾਈ। ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਬਾਈ, ਚਲੋ ਵਧੀਆ, ਧੰਨਵਾਦ ਜੀ।
ਠੀਕ ਹੈ ਜੀ।
ਠੀਕ ਹੈ।
ਹਾਂਜੀ, ਠੀਕ ਹੈ ਠੀਕ ਹੈ, ਧੰਨਵਾਦ ਮਹਾਰਾਜ ਬਹੁਤ ਬਹੁਤ।
ਹਾਂਜੀ।